ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਹੈ ਕਿ ਜੋ ਲੋਕ ਇਸ ਦੁਨੀਆ ਦੇ ਵਿੱਚ ਲਤਾੜੇ ਜਾਂਦੇ ਹਨ ਜਾਂ ਬਹੁਤ ਹੀ ਸ਼ਰੀਫ ਤੇ ਸਾਊ ਹੁੰਦੇ ਹਨ, ਉਹਨਾਂ ਨੂੰ ਦੁਨੀਆ ਯਾਦ ਨਹੀਂ ਰੱਖਦੀ। ਅੱਜ ਦੀ ਵੀਡੀਓ ਬੜੀ ਇੰਟਰਸਟਿੰਗ ਹੈ ਔਰ ਇਸ ਨੂੰ ਲਾਈਕ ਕਰਨਾ ਤੇ ਸ਼ੇਅਰ ਵੀ ਕਰਨਾ। ਦੋਸਤੋ, ਜਿਵੇਂ ਕਿ ਗੁਰਬਾਣੀ ਵਿੱਚ ਕਿਹਾ ਗਿਆ ਹੈ ਕਿ ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹੀਏ ਰਾਜਾ ਰਾਣਾ। ਇਸ ਦੁਨੀਆ ਦੇ ਵਿੱਚ ਅਸੀਂ ਸਾਰੇ ਹੀ ਨੰਗੇ ਆਏ ਹਾਂ ਤੇ ਨੰਗਿਆਂ ਹੀ ਜਾਣਾ। ਪਰ ਇੱਥੋਂ ਕੋਈ ਵੀ ਭਾਵੇਂ ਜਿੰਨਾ ਵੀ ਅਮੀਰ ਆ ਜਾਂ ਰਾਜਾ ਰਾਣਾ ਜਾਂ ਜਿਹਨੇ ਬਹੁਤ ਜ਼ਿਆਦਾ ਕਮਾਈਆਂ ਕੀਤੀਆਂ, ਅਬੰਡੈਂਸ ਆਫ ਮਨੀ ਵੀ ਕਮਾਈ ਆ, ਨਾਂ ਤੇ ਸ਼ੋਹਰਤ ਕਮਾਇਆ, ਉਹਨੇ ਵੀ ਇਸ ਦੁਨੀਆ ਦੇ ਵਿੱਚ ਹਮੇਸ਼ਾ ਨਹੀਂ ਰਹਿਣਾ, ਉਹਨੇ ਵੀ ਇੱਥੋਂ ਚਲੇ ਜਾਣਾ। ਪਰ ਤੁਹਾਡੀਆਂ ਜਿਹੜੀਆਂ ਕੀਤੀਆਂ ਹੋਈਆਂ ਕਾਰਨਾਮੇ ਆ, ਤੁਹਾਡੀਆਂ ਜਿਹੜੇ ਕੀਤੇ ਹੋਏ ਕੰਮ ਆ, ਉਹ ਹਮੇਸ਼ਾ ਯਾਦ ਰਹਿੰਦੇ ਆ। ਔਰ ਯਾਦ ਰੱਖਣਾ ਕਿ ਜਿਹੜੇ ਲੋਕ ਕਦੀ ਬੋਲਦੇ ਹੀ ਨਹੀਂ, ਹਮੇਸ਼ਾ ਚੁੱਪ ਵੱਟੀ ਰੱਖਦੇ ਆ ਔਰ ਆਪਣੇ ਜਿਹੜੇ ਹੱਕ ਆ ਉਹਨਾਂ ਦੇ ਬਾਰੇ ਕੌਂਸ਼ੀਅਸ ਨਹੀਂ ਔਰ ਹਮੇਸ਼ਾ ਹੀ ਲਤਾੜੇ ਜਾਂਦੇ ਆ, ਉਹ ਕਦੀ ਵੀ ਇਤਿਹਾਸ ਜਾਂ ਮਿਥਿਹਾਸ ਦੇ ਵਿੱਚ ਯਾਦ ਨਹੀਂ ਰੱਖੇ ਜਾਂਦੇ। ਜਿਹੜੇ ਸਾਊ, ਸ਼ਰੀਫ ਤੇ ਜਿਹੜੇ ਇਮਾਨਦਾਰ ਲੋਕੀ ਆ, ਉਹਨਾਂ ਨੂੰ ਇਤਿਹਾਸ ਜਾਂ ਮਿਥਿਹਾਸ ਯਾਦ ਨਹੀਂ ਰੱਖਦਾ। ਉਦਾਹਰਨ ਦੇ ਤੌਰ ਤੇ ਰਾਵਣ ਦੇ ਪਿਤਾ ਨੂੰ ਅੱਜ ਤੱਕ ਲੋਕਾਂ ਨੇ ਨਹੀਂ ਯਾਦ ਕੀਤਾ, ਪਰ ਰਾਵਣ ਯਾਦ ਹੈ ਦੁਨੀਆ ਦੇ ਵਿੱਚ। ਔਰ ਭਗਵਾਨ ਰਾਮਚੰਦਰ ਦੇ ਜਿਹੜੇ ਨਾਨਕੇ, ਯਾਨੀ ਕਿ ਰਾਮ ਦੇ ਜਿਹੜਾ ਮਾਮੇ ਦਾ ਨਾਂ ਕਿਸੇ ਨੂੰ ਨਹੀਂ ਪਤਾ, ਨਾ ਹੀ ਉਸਦੇ ਦਾਦੇ ਪੜਦਾਦੇ, ਨਕੜ ਦਾਦੇ ਦੀ ਹਿਸਟਰੀ ਤਾਂ ਹੋਏਗੀ, ਪਰ ਮਾਮੇ ਬਾਰੇ ਨਹੀਂ ਪਤਾ। ਔਰ ਉਸਦੇ ਸੀਤਾ ਜਿਹੜੀ ਹੈ, ਉਸਦੇ ਜਿਹੜੇ ਹੈਗੇ ਉਹਨਾਂ ਦੇ ਰਿਸ਼ਤੇਦਾਰ ਜਾਂ ਹੋਰ, ਉਹਨਾਂ ਦੇ ਬਾਰੇ ਨਹੀਂ ਪਤਾ। ਜਿਹੜੇ ਸ਼ਰੀਫ ਲੋਕ ਆ ਜਾਂ ਜਿਹੜੇ ਸਾਊ ਸੀਗੇ ਜਾਂ ਜਿਹੜੇ ਮਤਲਬ ਜਿਨ੍ਹਾਂ ਨੇ ਚੁੱਪ ਵੱਟੀ ਰੱਖੀ ਜਾਂ ਜਿਹੜੇ ਆਪਣੇ ਹੱਕਾਂ ਦੇ ਬਾਰੇ ਕੌਂਸ਼ੀਅਸ ਨਹੀਂ ਸਨ ਜਾਂ ਜਿਨ੍ਹਾਂ ਨੇ ਪੋਲੀਟਿਕਸ 'ਚ ਭਾਗ ਨਹੀਂ ਲਿਆ ਜਾਂ ਉਸ ਸਮੇਂ ਉਹਨਾਂ ਨੇ ਨਾਮ ਆਪਣਾ ਜਿਹੜਾ ਨਹੀਂ ਖੱਟਿਆ, ਉਹ ਇਤਿਹਾਸ ਉਹਨਾਂ ਨੂੰ ਜਾਂ ਮਿਥਿਹਾਸ ਹਮੇਸ਼ਾ ਉਹਨਾਂ ਨੂੰ ਅਣਗੌਲਿਆ ਕਰਦਾ ਰਿਹਾ ਹੈ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਮਹਾਭਾਰਤ ਦੇ ਵਿੱਚ ਵੀ ਜਿਹੜਾ ਦੁਰਯੋਧਨ ਸੀ, ਉਸ ਦੇ ਜਿਹੜੇ ਪਿੱਠੂ ਸਨ, ਭਾਵੇਂ ਉਹ ਮੁਸਟੰਡੇ ਸਨ ਜਾਂ ਜਿਹੜੇ ਬਦਮਾਸ਼ ਸਨ, ਉਹਨਾਂ ਨੂੰ ਹੀ ਮਹਾਭਾਰਤ ਦੇ ਵਿੱਚ ਯਾਦ ਰੱਖਿਆ ਗਿਆ। ਔਰ ਦੂਸਰੇ ਜਿਹੜੇ ਸ਼ਰੀਫ ਲੋਕ ਸਨ ਜਾਂ ਜਿਹੜੇ ਮਤਲਬ ਤੁਸੀਂ ਮਾਮਾ ਜਿਹੜਾ ਹੈ ਇਹ ਸ਼ਕੁਨੀ, ਉਹ ਯਾਦ ਹੈ, ਪਰ ਚਾਚਾ ਜਾਂ ਤਾਇਆ ਕੋਈ ਯਾਦ ਨਹੀਂ ਹੈ। ਔਰ ਉਸ ਦੇ ਬਾਰੇ ਇੰਨਾ ਜ਼ਿਆਦਾ ਵਿਆਖਿਆਨ ਵੀ ਨਹੀਂ ਕੀਤਾ ਗਿਆ। ਔਰ ਜਿਹੜੇ ਲੋਕ ਕੁਛ ਨਾ ਕੁਛ ਕਰਦੇ ਹਨ, ਚਾਹੇ ਉਹ ਨੈਗੇਟਿਵਿਟੀ ਫੈਲਾਉਂਦੇ ਹਨ, ਚਾਹੇ ਉਹ ਪੋਜ਼ੀਟਿਵਿਟੀ ਫੈਲਾਉਂਦੇ ਹਨ, ਆਪਣਾ ਨਾਮਨਾ ਕਰਦੇ ਹਨ, ਉਹ ਹਮੇਸ਼ਾ ਦੁਨੀਆ ਦੇ ਵਿੱਚ ਯਾਦ ਰੱਖੇ ਜਾਂਦੇ ਹਨ, ਚਾਹੇ ਉਹ ਹਿਟਲਰ ਹੋਇਆ ਤੇ ਚਾਹੇ ਉਹ ਅੱਜ ਦੇ ਹਿਟਲਰ ਹਨ।
ਭਗਵਾਨ ਸ਼ਿਵ ਦੀਆਂ ਯਾਤਰਾਵਾਂ ਕੱਢੀਆਂ ਜਾ ਰਹੀਆਂ ਹਨ, ਜਿਨ੍ਹਾਂ ਨੂੰ ਅਸੀਂ ਕਹਿੰਦੇ ਕਾਵੜੀਆ। ਔਰ ਕਾਵੜੀਆ, ਜਿਹੜੇ ਕਾਵੜੀਏ ਆ, ਉਹ ਇਹ ਭਗਵਾਨ ਸ਼ਿਵ ਦੀ ਜਿਹੜੀ ਯਾਤਰਾ ਕੱਢ ਰਹੇ ਹਨ। ਪਰ ਉਸ ਦੇ ਨਾਲ ਨਾਲ ਇੱਕ ਹੋਰ ਬੰਦੇ ਦਾ ਬੁੱਤ ਵੀ ਚੁੱਕਿਆ ਘੁਮਾਇਆ ਜਾ ਰਿਹਾ ਹੈ ਭਗਵਾਨ ਸ਼ਿਵ ਦੇ ਨਾਲ। ਸਾਨੂੰ ਸਾਰਿਆਂ ਨੂੰ ਕੌਂਸ਼ੀਅਸ ਹੋਣਾ ਪਵੇਗਾ, ਸਾਨੂੰ ਸਾਰਿਆਂ ਨੂੰ ਜਾਗਰੂਕ ਹੋਣਾ ਪਏਗਾ ਕਿ ਕੀ ਭਗਵਾਨ ਸ਼ਿਵ ਦੀ ਬਰਾਬਰੀ ਕਰ ਰਿਹਾ ਹੈ ਉਹ ਬੰਦਾ? ਉਸ ਨੂੰ ਭਗਵਾਨ ਸ਼ਿਵ ਦੇ ਨਾਲ ਨਾਲ ਉਸ ਦੀ ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਹੈ। ਜਾਗਰੂਕ ਹੋਣ ਦੀ ਲੋੜ ਹੈ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.